ਮੰਮੀ ਬਾਹਰ ਖਲੋਤੀ।
ਉਹ ਉਹ ਵੇਖੋ, ਉਹ ਵੇਖੋ, ਉਹ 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 ਵੇਖੋ, ਉਹ ਵੇਖੋ, ਉਹ ਉਹ ਉਧਰ ਵੇਖੋ।
ਮੰਮੀ ਮੰਮੀ ਓਏ ਮੰਮੀ ਮੰਮੀ।
ਉਹ ਮੰਮੀ ਵੀ ਬਾਹਰ ਜੇ ਵੇਖੋ। ਵੇਖੋ ਹੁਣ ਬੜੀ ਹੋਈ ਨਹੀਂ ਅੱਖ।
अरे वाह, डंडा! काश ये जादू वाला तो मजा ही आ जाता।
ਕੋਠੇ ਚੜਨ ਉਹਨਾਂ ਨੇ।
अरे वाह, इसमें तो जादू निकल रहा है, लगता है ये सच में जादू वाला डंडा है। चल ट्राई।
ਅਜੇ ਕੁਮਾਰ ਮਹਿਤਾ ਜੀ।
ਹਾਂਜੀ, ਤੇ ਕੀ ਗੱਲ ਕੀ ਹੋਈ ਸੀ?
ਗੱਲ ਇਦਾਂ ਜੀ, ਆਪਣਾ ਅ, ਮੇਰਾ ਭਤੀਜਾ ਇੱਕ ਰੋਹਿਤ, ਜਿਸ ਦੀ ਉਮਰ ਕੋਈ ਚੌਦਾਂ ਸਾਲ ਦੀ, ਇਹਨੂੰ ਐਕਟਿਵਾ ਲੈ ਕੇ ਦਿੱਤੀ ਸੀ ਨਵੀਂ ਤੇ ਉਹਨੇ ਛੱਲਾ ਬਣਵਾ ਕੇ ਲਿਆ ਸੀ ਆਪਣਾ ਕੋਈ ਇੱਕ ਨਵਾਂ ਬਾਜ਼ਾਰੋਂ ਕੋਈ, ਤੇ ਆਪਣੇ ਘਰੋਂ ਨਾ ਸਾਡੇ ਘਰੋਂ ਆਪਣੇ ਘਰ ਜਾਣ ਦਿਆ ਸੀ ਕੋਠੀ ਵੱਲ, ਤੇ ਰਸਤੇ ਦੇ ਵਿੱਚ ਇੱਕ ਰੋਹਿਤ ਨਾਂ ਦਾ ਮੁੰਡਾ ਸੀ, ਨਾਲ ਉਹਦੇ ਨਾਲ ਹੋਰ ਸੀ, ਉਹਨੂੰ ਧੱਕੇ ਨਾਲ ਨਾ ਰੋਕਿਆ ਤੇ ਉਹਦਾ ਨਾ ਧੱਕੇ ਨਾਲ ਜ- ਝਪੱਟਾ ਮਾਰ ਕੇ ਉਹਦਾ ਛੱਲਾ ਲਾਹ ਲਿਆ। ਤੇ ਜਿਸ ਤੇ ਆ ਕੇ ਨੇ ਆ ਕੇ ਘਰ ਤੇ ਉਹਦੇ ਭਰਾ ਨੂੰ ਫੋਨ ਕਰਕੇ ਦੱਸਿਆ ਕਿ ਇੱਦਾਂ ਇੱਦਾਂ ਨਾਲ ਮੇਰਾ ਅ, ਧੱਕੇ ਨਾਲ ਛੱਲਾ ਲਾਹ ਲਿਆ, ਤੇ ਉਹ ਤੋਂ ਧਮਕੀਆਂ ਦੇਣ ਲੱਗ ਗਿਆ। ਤੇ ਇਹ ਅਗਲੇ ਦਿਨ ਰਾਤ ਨੂੰ ਇਹ ਹਨੂੰਮਾਨ ਮੰਦਰੋਂ ਮੱਥਾ ਟੇਕ ਕੇ ਆਇਆ ਕਿਤੇ ਦਸ ਕੁ ਵਜੇ, ਤੇ ਰਾਹੁਲ ਨਾਂ ਦਾ ਮੁੰਡਾ ਹੋਰ ਮੁੰਡੇ ਲੈ ਕੇ ਤੇ ਇਹਨੂੰ ਧੱਕੇ ਨਾਲ ਰੋਕ ਲਿਆ। ਰੋਕਣ ਤੋਂ ਬਾਅਦ ਇਹਦੇ ਚਪੇੜਾਂ ਚਪੂੜਾਂ ਮਾਰ ਦਿੱਤੀਆਂ ਤੇ ਗਾਲ ਮੰਦਾ ਕੱਢਣਾ ਸ਼ੁਰੂ ਕਰਤਾ, ਤੇ ਇਹ ਉਤੋਂ ਕਹਿਣ ਲੱਗਾ ਕਿ ਜੇਕਰ ਤੁਹਾਡੇ 'ਚ ਦਮ ਹੈਗਾ ਤੇ ਮੇਰੇ ਕੋਲ ਛੱਲਾ ਲੈ ਕੇ ਵਹਾਓ। ਤੇ ਇਸ ਦਾ ਇਸ ਇਸ ਬਾਰੇ ਘਰ ਘਰ ਆ ਕੇ ਇਹਨੇ ਫਿਰ ਦੱਸਿਆ, ਤੇ ਮੇਰਾ ਛ- ਭਰਾ ਸੀ ਛੋਟਾ, ਤੇ ਉਹਨੇ ਇਹਦੇ ਚਾਚੇ ਨੂੰ ਬੁਲਾ ਕੇ ਬੁਲਾਇਆ ਕਿ ਇੱਦਾਂ ਦਾ ਤੁਹਾਡੇ ਆਹ ਕੰਮ ਕੀਤਾ ਤੇ ਇਹ ਚੰਗਾ ਨਹੀਂ ਇਹਨੇ ਕੀਤਾ, ਤੇ ਉਹ ਸਾਰੇ ਗਰਮ ਹੋਣ ਲੱਗ ਗਏ। ਤੇ ਦੂਸਰੇ ਤੋਂ ਬਾਅਦ ਇਹਦਾ ਪਾਪਾ ਬਾਹਰ ਗਿਆ ਸੀਗਾ। ਇਹ ਜਦੋਂ ਬਾਹਰੋਂ ਇੱਥੇ ਆਇਆ ਤੇ ਇਹਨੇ ਆ ਕੇ ਉਹਨਾਂ ਨੂੰ ਬੁਲਾਇਆ ਕਿ ਆ ਕੇ ਬਹਿ ਕੇ ਗੱਲ ਕਰਕੇ ਮੁਕਾ ਲੈਂਦੇ ਹਾਂ। ਇਹ ਜਦੋਂ ਆਇਆ ਵਾ ਤੇ ਇੰਨੀ ਦਿਨ ਉਹ ਮੁੰਡੇ ਮੁੰਡੇ ਵਾਹਵਾ ਲੈ ਕੇ ਮਗਰੋਂ ਆਇਆ ਤੇ ਆਂਦੇ ਉਹਨਾਂ ਨੇ ਇੱਟ ਰੋੜਾ ਚਲਾਉਣਾ ਸ਼ੁਰੂ ਕਰਤਾ।
ਛੱਲੇ ਦੇ ਵਿੱਚ ਭਾਈ ਕੀ ਖਾਸ ਹੈਗਾ ਸੀ ਜਿਹਦੇ ਪਿੱਛੇ ਇੰਨੀ ਤਗੜੀ ਲੜਾਈ ਹੋ ਗਈ, ਇੱਟਾਂ ਚੱਲ ਗਈਆਂ?
ਕੁਛ ਨਹੀਂ, ਕੋਈ ਬਾਜ਼ਾਰੋਂ ਇੱਕ ਨਵਾਂ ਬਣਵਾ ਕੇ ਲਿਆਇਆ ਸੀ ਕੋਈ ਆਪਣੇ ਨਾਂ ਦਾ, ਤੇ ਕੋਈ ਧਾਰਮਿਕ ਚੀਜ਼ਾਂ ਬਣਵਾਈਆਂ ਸੀ ਇਹਨੇ ਉਹਦੇ ਉੱਤੇ, ਛੱਲੇ ਦੇ ਉੱਤੇ। ਬਸ ਉਹ ਸੀ ਉਹਨਾਂ ਨੂੰ ਕਿਤੇ ਪਸੰਦ ਆਇਆ।
ਇੱਕ ਨਾਰਮਲ ਜਿਹੇ ਛੱਲੇ, ਕਿੰਨੇ ਕੀ ਕੀਮਤ ਹੋਏਗੀ ਉਸ ਛੱਲੇ ਦੀ?
ਨੋ ਸੌ ਡੇਢ ਸੌ ਰੁਪਇਆ ਸਮਥਿੰਗ ਲਾ ਕੇ ਬਣਵਾ ਕੇ ਲਿਆਇਆ ਸੀ।
ਮਤਲਬ ਕਿ ਸੌ ਰੁਪਏ ਦੇ ਛੱਲੇ ਪਿੱਛੇ ਇੱਟਾਂ ਚਲਾਤੀਆਂ, ਹੋ ਸਕਦਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਇੱਟਾਂ ਚਲਾਈਆਂ। ਇਹਨਾਂ ਨੇ ਜੀ ਬਹੁਤ ਮਾੜਾ ਅਟੈਕ ਕੀਤਾ, ਬਹੁਤ ਗੰਦਾ ਅਟੈਕ ਕੀਤਾ।
ਸ਼ੀਸ਼ੇ ਬੂਹੇ ਬੰਦ,
ਇੱਟ ਰੋੜੇ ਵਰਾਏ ਨੇ, ਸਾਡੇ ਬੂਹੇ ਬੂਹੇ ਸ਼ੀਸ਼ੇ ਤੋੜੇ ਨੇ, ਸਾਡੇ ਸੱਟਾਂ ਲੱਗੀਆਂ ਵਾ।
ਸੱਟਾਂ ਲੱਗੀਆਂ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਨੂੰ?
ਮੰਗ ਕਰਦੇ ਹਾਂ ਕਿ ਇਹ ਜਿਹੜੀ ਇਹ ਜਿਹੜੇ ਕ੍ਰਿਮੀਨਲ ਐਕਟੀਵਿਟੀ ਨੇ, ਆਏ ਦਿਨ ਆਪਾਂ ਵੇਖਦੇ ਪਏ ਹਾਂ ਕਿ ਇੰਨੇ ਕ੍ਰਾਈਮ ਹੋ ਰਹੇ ਨੇ, ਸ਼ਰੇਆਮ ਲੁੱਟਾਂ ਖੋਹਾਂ ਕ੍ਰਾਈਮ, ਇਹ ਜਿਹੜੇ ਐਕਟੀਵਿਟੀ ਲੋਕ ਸ਼ਾਮਲ ਨੇ। ਆਏ ਦਿਨ ਕਤਲ ਵੀ ਦੇਖੋ, ਆਲਮੋਸਟ ਹਰ ਪਾਸੇ ਕਤਲ ਕਿਤੇ ਨਾ ਕਿਤੇ ਹੋ ਹੀ ਰਿਹਾ ਵਾ। ਉਹ ਇਸੇ ਇਸੇ ਕ੍ਰਿਮੀਨਲ ਐਕਟੀਵਿਟੀ ਜਿਹੜੇ ਲੋਕ ਸ਼ਾਮਲ ਨੇ। ਮੈਂ ਸਰਕਾਰ ਕੋਲ ਮੰਗਦਾ, ਜਿਹੜੇ ਕ੍ਰਿਮੀਨਲ ਐਸੇ ਹੈਗੇ ਨੇ ਜਿਹੜੇ ਬਾਰ-ਬਾਰ ਇਹ ਕੰਮ ਕਰਦੇ ਨੇ, ਇਹਦੇ ਤੋਂ ਸਖਤ ਕਾਨੂੰਨ ਬਣਾਇਆ ਜਾਵੇ।
ਹਾਂਜੀ ਭਾਈ, ਕੀ ਨਾਂ ਜੀ ਆਪਣਾ
ਭਾਜੀ ਮੇਰਾ ਨਾਮ ਮੁਕੇਸ਼ ਕੁਮਾਰ ਹੈ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਭਾਜੀ ਮੈਂ ਸੀ ਬਲੋਕ ਈਸਟ ਮੋਹਨ ਨਗਰ ਦਾ ਰਹਿਣ ਵਾਲਾ।
ਤੇ ਕੀ ਗੱਲ ਕੀ ਹੋਈ?
ਇਹ ਭਾਜੀ ਮੈਂ ਬਾਹਰ ਸੀਗਾ, ਮੈਰਿਜ 'ਤੇ ਗਿਆ ਹੋਇਆ ਸੀ। ਮੇਰੇ ਮਗਰੋਂ ਮੇਰਾ ਮੁੰਡਾ ਘਰ ਇਕੱਲਾ ਸੀਗਾ ਅਤੇ ਇਹਨਾਂ ਨੇ ਨਾ ਦੋ ਦੋ ਚਾਰ ਮੁੰਡੇ ਇਕੱਠੇ ਕਰਕੇ ਅਤੇ ਪਹਿਲੇ ਮੇਰੇ ਮੁੰਡੇ ਕੋਲ ਛੱਲਾ ਖੋਹਿਆ ਇਹਨਾਂ ਨੇ।
ਉਹ ਕਿੰਨੀ ਤਰੀਕ ਨੂੰ ਛੱਲਾ ਖੋਹਿਆ ਸੀ?
ਇਹ ਦੋ ਦੋ ਤਿੰਨ ਦਿਨ ਹੋ ਗਏ ਇਸ ਗੱਲ ਨੂੰ, ਠੀਕ ਹੈ ਜੀ।
ਅੱਛਾ ਜੀ।
ਮੈਂ ਤਾਂ ਮੈਰਿਜ 'ਤੇ ਗਿਆ ਹੋਇਆ ਸੀ, ਮੈਨੂੰ ਨਹੀਂ ਜੀ ਭਾਜੀ ਪਤਾ ਇਹਦਾ ਇਸ ਬਾਰੇ।
ਹਾਂਜੀ।
ਅਤੇ ਭਾਜੀ ਮੈਨੂੰ ਇਹਨੇ ਦੱਸਿਆ ਨਹੀਂ, ਮੈਂ ਦੂਸਰੇ ਦਿਨ ਆਇਆ ਵਾਂ ਮੈਰਿਜ ਤੋਂ, ਠੀਕ ਹੈ ਜੀ। ਅਤੇ ਮੈਨੂੰ ਉਹ ਦੂਜੇ ਦਿਨ ਵੀ ਨਹੀਂ ਦੱਸਿਆ। ਤੀਸਰੇ ਦਿਨ ਮੈਂ ਭਾਜੀ ਫੇਰ ਜੰਮੂ, ਮਤਲਬ ਕਿ ਸ਼ਾਮ ਨੂੰ ਮੈਂ ਜੰਮੂ ਚਲ ਗਿਆ, ਮੈਨੂੰ ਨਹੀਂ ਪਤਾ, ਮੈਂ ਪੰਜ ਵਜੇ ਮੇਰੇ ਮਗਰੋਂ ਇਹਨਾਂ ਨੇ ਫੇਰ ਭਾਜੀ ਮੇਰੇ ਮੁੰਡੇ ਨੂੰ ਖਿਲਾਰ ਕੇ ਨਾ ਚਪੇੜਾਂ ਮਾਰੀਆਂ ਇਹਨਾਂ ਨੇ। ਰੋਹਿਤ ਹੈ, ਰਾਹੁਲ ਹੈ, ਹੋਰ ਅਣਪਛਾਤੇ ਮੁੰਡੇ ਆ।
ਇਹ ਜਿਹੜੇ ਤੁਹਾਡਾ ਬੇਟਾ, ਉਹਦੀ ਕਿੰਨੀ ਕੁ ਉਮਰ ਹੈਗੀ ਸੀ ਬੱਚੇ ਦੀ?
ਇਹ ਤੇਰਾਂ ਚੌਦਾਂ ਸਾਲ ਦੀ ਉਮਰ ਹੈ ਭਾਜੀ।
ਹਾਂਜੀ, ਮੇਨ ਛੱਲੇ ਤੋਂ ਮੇਨ ਹੋਇਆ ਵਾ।
ਹਾਂਜੀ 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 ਮੁੰਡੇ ਲੈ ਕੇ ਆਏ ਭਾਜੀ ਨਾਲ।
ਉਹ ਛੱਲੇ ਤੋਂ ਲੜਾਈ ਇੰਨੀ ਵੱਧ ਗਈ ਕਿ ਘਰੇ ਇੱਟਾਂ ਚਲਾਤੀਆਂ। ਜਿਸ ਟਾਈਮ ਹਮਲਾ ਕੀਤਾ ਗਿਆ ਘਰ ਦੇ ਉੱਤੇ, ਉਸ ਟਾਈਮ ਕੌਣ ਕੌਣ ਮੌਜੂਦ ਸੀ ਘਰ ਦੇ ਵਿੱਚ?
ਇਹ ਅਸੀਂ ਭਾਜੀ ਸਾਰੇ ਮੌਜੂਦ ਸੀ।
ਲੇਡੀਜ਼ ਵੀ ਹੈਗੀਆਂ ਘਰ ਦੇ ਵਿੱਚ?
ਹਾਂਜੀ, ਲੇਡੀਜ਼ ਵੀ ਸਾਰੇ, ਬੱਚੇ ਵੀ ਮੌਜੂਦ ਸੀਗੇ।
ਕਿੰਨੇ ਕੁ ਬੰਦੇ ਆਏ ਸੀ ਜਿਨ੍ਹਾਂ ਨੇ ਇੱਟਾਂ?
ਉਹ ਭਾਜੀ ਵੀਹ ਪੰਜੀ ਬੰਦੇ ਆਏ ਸੀਗੇ, ਨਾਲ ਹਥਿਆਰ ਲੈ ਕੇ ਆਏ, ਨਾਲ ਇੱਟਾਂ ਲੈ ਕੇ ਆਏ, ਨਾਲ ਕੋਠੇ ਤੇ ਇਹਨਾਂ ਦੇ ਹੈਗੀਆਂ ਸੀ। ਭਾਜੀ ਲੈ ਕੇ ਆਓਗੇ ਇੰਨੀਆਂ ਇੱਟਾਂ ਕਿੱਥੋਂ ਹੁੰਦੀਆਂ, ਨਾਲ ਲੈ ਕੇ ਹੀ ਆਏ ਹਥਿਆਰ ਤੇ ਫੇਰ ਹੀ ਇੰਨੀਆਂ ਚੱਲੀਆਂ।
ਲੱਗਦਾ ਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਅਗਰ ਲੱਗ ਜਾਂਦੀ ਇੱਟ ਤੇ।
ਹਾਂਜੀ, ਜਾਨੀ ਭਾਜੀ ਇਹਨਾਂ ਜਾਨੀ ਮਾਲੀ ਨੁਕਸਾਨ ਕਰਨੀ ਆਏ ਸੀ ਇੱਕ ਕਿਸਮ ਦਾ, ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜਿੰਨੇ ਵੀ ਬੰਦੇ ਆਏ ਆ।
ਤੇ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ? ਠੀਕ ਜੀ ਸਰ, ਜਿਹੜਾ ਇੱਕ ਇਸ਼ਟ ਮੋਹਨ ਦੇ ਨਗਰ ਵਿੱਚ ਜਿਹੜਾ ਝਗੜਾ ਆਇਆ, ਕੀ ਮਾਮਲਾ ਹੈਗਾ?
ਇਹਦੇ 'ਚ ਹੁਣੇ ਕੰਪਲੇਂਟ ਆਈ ਸੀ ਤੇ ਉਹਦੇ ਸੰਬੰਧ ਸਾਡੇ ਡਿਊਟੀ ਅਫਸਰ ਉੱਥੇ ਮੌਕੇ ਤੇ ਪਹੁੰਚੇ ਆ। ਤੇ ਉੱਥੇ ਦੋ ਪਾਰਟੀਆਂ ਆਪਸ ਵਿੱਚ ਉਹਨਾਂ ਦਾ ਕੁਝ ਦਿਨ ਪਹਿਲਾਂ ਵੀ ਤਕਰਾਰ ਹੋਇਆ ਸੀਗਾ। ਉਹਦੇ ਸੰਬੰਧੀ ਖਬਰ ਮਿਲੀ ਹੈ ਵੀ ਉਹਨਾਂ ਨੇ ਦੂਸਰੀ ਪਾਰਟੀ ਵੱਲ ਇੱਟ ਵੱਟਾ ਚਲਾਇਆ, ਉਹਦੇ ਬਾਰੇ ਤਸਦੀਕ ਕੀਤਾ ਜਾ ਰਿਹਾ।
ਸਰ, ਕਿਸੇ ਬੰਦੇ ਨੂੰ ਕੋਈ ਮੇਜਰ ਕੋਈ ਵੱਡੀ ਸੱਟ ਵੀ ਆਈ ਹੈ?
ਨਹੀਂ, ਸੱਟ ਬਾਰੇ ਅਜੇ ਕੋਈ ਜਾਣਕਾਰੀ ਨਹੀਂ।
ਠੀਕ ਹੈ।